ਲੋਕ ਸਭਾ ਇਲੈਕਸ਼ਨ ਦੇ ਤਹਿਤ punjab ਅੰਦਰ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਦਾ ਮਿਸ਼ਨ ਦਾ ਹੋਕਾ ਦੇ ਰਹੀ ਹੈ ਔਰ ਲਗਾਤਾਰ ਸੀਐਮ ਭਗਵੰਤ ਸਿੰਘ ਮਾਨ ਹਰ ਹਲਕੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਅੱਜ ਸੀਐਮ ਭਗਵੰਤ ਸਿੰਘ ਮਾਨ ਨੇ ਜਿੱਥੇ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਵਾਸਤੇ ਚੋਣ ਪ੍ਰਚਾਰ ਕੀਤਾ ਹੈ, ਤਾਂ ਹੁਣ ਤਰਨਤਾਰਨ ਸਾਹਿਬ ਦੇ ਵਿੱਚ ਚੋਣ ਪ੍ਰਚਾਰ ਕਰਨ ਵਾਸਤੇ ਪਹੁੰਚ ਰਹੇ ਨੇ। ਬੋੜੀ ਸਾਹਿਬ ਚੌਂਕ ਹੈ, ਜਿੱਥੇ ਕਿ ਕੁਝ ਸਮੇਂ ਬਾਅਦ ਸੀਐਮ ਭਗਵੰਤ ਸਿੰਘ ਮਾਨ ਨੇ ਇੱਥੇ ਰੋਡ ਸ਼ੋਅ ਕੱਢਣਾ ਹੈ ਔਰ ਹਲਕਾ ਖਡੂਰ ਸਾਹਿਬ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹਿਮਾਇਤ ਵਿੱਚ ਲੋਕਾਂ ਪਾਸੋਂ ਵੋਟਾਂ ਦੀ ਅਪੀਲ ਕਰਨੀ ਹੈ। ਲਗਾਤਾਰ ਸੀਐਮ ਭਗਵੰਤ ਸਿੰਘ ਮਾਨ ਨੇ punjab ਅੰਦਰ ਮੋਰਚਾ ਸਾਂਭਿਆ ਹੋਇਆ ਹੈ ਔਰ ਹਰ ਹਲਕੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਈ ਚੋਣ ਪ੍ਰਚਾਰ ਕਰਨ ਲਈ ਪਹੁੰਚ ਰਹੇ ਨੇ ਭਗਵੰਤ ਸਿੰਘ ਮਾਨ। ਔਰ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ, ਹਰ ਪਾਸੇ ਆਮ ਆਦਮੀ ਪਾਰਟੀ ਦੇ ਝੰਡੇ ਝੂਲਦੇ ਵਿਖਾਈ ਦੇ ਰਹੇ ਨੇ, ਨਾਲ ਇੱਥੇ ਜਿਹੜੇ ਸਵਾਗਤੀ ਗੇਟ ਵੀ ਬਣਾਏ ਗਏ ਨੇ ਔਰ ਸੈਂਕੜੇ ਹਜ਼ਾਰਾਂ ਵਰਕਰ, ਵਲੰਟੀਅਰ ਇੱਥੇ ਪਹੁੰਚੇ ਹੋਏ ਨੇ ਆਪਣੇ ਮਹਿਬੂਬ ਨੇਤਾ ਦਾ ਸਵਾਗਤ ਕਰਨ ਵਾਸਤੇ, ਉਹਨਾਂ ਦੀ ਝਲਕ ਪਾਉਣ ਵਾਸਤੇ। ਤਾਂ ਵੱਡੀ ਗਿਣਤੀ ਵਿੱਚ ਇੱਥੇ ਵਲੰਟੀਅਰ ਪਹੁੰਚੇ ਹੋਏ ਨੇ ਤੇ ਕੁਝ ਸਮੇਂ ਬਾਅਦ ਭਗਵੰਤ ਮਾਨ ਇੱਥੇ ਪਹੁੰਚਣਗੇ ਔਰ ਖਡੂਰ ਸਾਹਿਬ ਹਲਕੇ ਤੋਂ ਲਾਲਜੀਤ ਸਿੰਘ ਭੁੱਲਰ, ਜਿਹੜੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕੈਂਡੀਡੇਟ ਨੇ, ਉਹਨਾਂ ਦੀ ਹਿਮਾਇਤ ਵਿੱਚ ਰੋਡ ਸ਼ੋਅ ਕੱਢਣਗੇ ਤੇ ਲਗਾਤਾਰ ਆਪਣੇ ਰੋਡ ਸ਼ੋਅ ਦੇ ਦੌਰਾਨ ਓਪੋਜੀਸ਼ਨ ਪਾਰਟੀਆਂ ਤੇ ਤੰਜ ਕੱਸਦੇ ਹੋਏ ਵਿਖਾਈ ਦੇ ਰਹੇ ਨੇ ਸੀਐਮ ਭਗਵੰਤ ਸਿੰਘ ਮਾਨ ਔਰ ਇਹੀ ਦਾਅਵਾ ਕਰ ਰਹੇ ਨੇ ਵੀ ਇਸ ਵਾਰ punjab ਦੀ ਜਨਤਾ ਨੇ ਜਿਹੜਾ ਵੀਹ ਸੌ ਬਾਈ ਵਿੱਚ ਵਿਧਾਨ ਸਭਾ ਵਿੱਚ ਮੈਂਡੇਟ ਦਿੱਤਾ ਸੀਗਾ ਬਾਨਵੇਂ ਸੀਟਾਂ ਤੇ, ਉਸੇ ਦੀ ਤਰਜ਼ ਤੇ ਹੁਣ ਲੋਕ ਸਭਾ ਇਲੈਕਸ਼ਨ ਵਿੱਚ ਵੀ punjab ਦੀ ਜਨਤਾ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਹਾਸਲ ਕਰਵਾਏਗੀ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, Dainik Savera ਟੀਵੀ, ਤਰਨਤਾਰਨ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।